ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Bhola Comedy Studio ਦੀ ਨਵੀਂ ਵੀਡੀਓ ਦੇ ਵਿੱਚ। ਤੇ ਤੁਸੀਂ ਦੇਖਣ ਜਾ ਰਹੇ ਹੋ ਉਹਨਾਂ ਨੇ ਮੈਨੂੰ ਕਿਵੇਂ ਚੱਕਿਆ। ਪਤੰਦਰਾਂ ਨੇ ਮੈਨੂੰ ਲੇਸ ਦੇ ਚੱਕਰ 'ਚ ਹੀ ਚੱਕ ਲਿਆ। ਕਹਿੰਦੇ ਇਹਦੇ ਵਿੱਚ 60% ਤਾਂ ਹਵਾ ਭਰੀ ਆ ਤੇ ਜਿਹਦੇ ਵਿੱਚੋਂ 10 ਰੁਪਏ ਦੇ ਕੁਰਕੁਰੇ ਖਰੀਦ ਕੇ, ਛੋਰੀ ਲੇਸ ਖਰੀਦ ਕੇ ਸਿਰਫ 7 ਪੀਸ ਨਿਕਲਦੇ ਆ। ਇਹਨਾਂ ਨੇ ਮੈਨੂੰ ਧੱਕੇ ਨਾਲ ਚੱਕ ਲਿਆ ਤੇ ਹੁਣ ਕਹਿੰਦੇ ਖਬਰ ਆ ਰਹੀ ਆ ਕਿ ਮੇਰਾ ਸਾਥੀ ਸ਼ਰਾਬ ਦੇ ਘੁਟਾਲੇ ਜਿਹੜਾ ਟਿੰਗੜ ਪਿੰਗੜ ਕਰਨ ਵਾਲਾ ਉਹ ਵੀ ਚੱਕ ਲਿਆ। ਤੇ ਟਵਿਸਟ ਇਹਦੇ ਵਿੱਚ ਤੁਸੀਂ ਆਹ ਵੀਡੀਓ ਦੇ ਅੱਗੇ ਜਾ ਕੇ ਦੇਖੋ। ਉਹ ਮੈਂ ਬਿਕਰਮ ਮਜੀਠੀਆ ਦਾ ਸਾਥੀ ਨਹੀਂ ਹੈਗਾ, ਮੈਂ ਬੇਕਸੂਰ ਆ ਯਾਰ, ਮੈਂ ਬੇਕਸੂਰ ਆ। ਤੁਸੀਂ ਸਮਝਦੇ ਕਿਉਂ ਨਹੀਂ? ਸਮਝਿਆ ਕਰੋ। ਓਏ ਹੋਏ, ਇੰਨੇ ਪਿਆਰ ਨਾਲ ਕੌਣ ਬਿਠਾਉਂਦਾ ਯਾਰ। ਉਹ ਤੂੰ ਕਿਉਂ ਦੰਦ ਕੱਢੀ ਜਾਂਦਾ ਮਹਿੰਦੀ ਰੰਗਿਆ ਜਿਹਾ? ਮੈਂ ਤਾਂ ਬਾਹਰ ਨਿਕਲ ਜਾਣਾ, ਫੇਰ ਹੱਸੀ ਜਾਂਦਾ ਤੂੰ। ਤੈਨੂੰ ਹੋਇਆ ਕੀ ਆ? ਇਹ ਪੰਜਾਬ ਦੇ ਵਿੱਚ ਚੱਲ ਕੀ ਰਿਹਾ? ਭੈਣ ਦੀ ਛਿੱਕੀ ਜਾਵਾ, ਇਹੀ ਬਦਲਾਅ ਆ? ਕੀ ਗੱਲ ਹੋ ਕੀ ਰਿਹਾ? ਦੇਖ ਵੀ ਭੰਤਿਆ, ਹੁਣ ਆਪਾਂ ਫਸ ਤਾਂ ਗਏ ਆ, ਹੁਣ ਆਪਾਂ ਨੂੰ ਜੇਲ੍ਹ ਚੋਂ ਭੱਜਣ ਦੀ ਤਿਆਰੀ ਕਰਨੀ ਪਊ ਗੰਨਾ ਨਿਚੋੜ ਕੇ। ਤੂੰ ਬਸ ਮੇਰੇ ਵਾਂਗੂ ਆ ਚੱਲ ਹੌਲੀ ਹੌਲੀ ਬੈਠ ਕੇ ਦੇਖ, ਢਿੱਡ ਦੇਖ ਇਹਨਾਂ ਦੇ, ਪਤੰਦਰਾਂ ਨੇ ਛੇਰਾ ਹੀ ਲਾਇਆ ਪਿਆ। ਇਹ ਕਰਨਗੇ ਪੰਜਾਬ ਨੂੰ ਤਰੱਕੀ ਦੇ ਰਾਹ ਤੇ। ਚੱਲ ਚੱਲ ਚੱਲ, ਲਾਤਾ ਜ਼ੋਰ ਮੈਂ, ਚੱਲ ਚੱਲ, ਦੇਖ ਕੇ ਤੂੰ ਫੇਰ ਥੱਲੇ ਉੱਤਰ ਆਇਆ। ਉਹ ਇਹਨਾਂ ਨੇ ਆਪਾਂ ਨੂੰ ਜੇ ਫੜ ਲਿਆ ਪੁੜੇ ਛਾਂ ਦੇਣਗੇ। ਚੱਲ ਚੱਲ ਚੱਲ, ਓਹੋ ਦੇਖ ਕੇ ਚਲਾ ਪਤੰਦਰਾ, ਕਿਸੇ ਤੇ ਮਾਰੀ ਨਾ। ਉਹ ਤੂੰ ਪਤੰਦਰਾ ਹੋਰ ਲੈ, ਪਿੱਛੇ ਪੁਲਿਸ ਵੀ ਆ ਗਈ ਇੰਨੀ ਸਪੀਡ। ਓਏ ਹੋਏ, ਆ ਕਿਵੇਂ ਰੁੜ ਗਿਆ ਪਿੱਛੇ? ਇਹਨਾਂ ਨੇ ਆਪਾਂ ਨੂੰ ਲੰਮੇ ਪਾ ਲੈਣਾ। ਚੱਲ ਛੇਤੀ ਚੱਲ ਛੇਤੀ, ਆਹ 2 ਮਿੰਟ ਢਾਬੇ ਤੇ ਪੈਗ ਹੋਰ ਰੋਟੀ ਰੂਟੀ ਖਾ ਲਈਏ।
Finally, we're here.
ਵੈਸੇ ਦੋਸਤੋ ਤੁਸੀਂ ਸਮਝ ਤਾਂ ਗਏ ਹੋਗੇ ਰਾਤ ਦਾ ਟਾਈਮ ਆ, ਇਹ ਆਪਣਾ ਚਾਹ ਦਾ ਟਾਈਮ ਤਾਂ ਹੈ ਨਹੀਂ ਸੀ, ਪਰ ਵੀਡੀਓ ਦੇ ਲਈ ਸੌ ਗੱਲਾਂ ਕਰਨੀਆਂ ਇੱਧਰ ਉੱਧਰ ਪੈਂਦੀਆਂ ਨੇ। ਉਹ ਯਾਰ ਮਜੀਠੀਆ, ਮੈਨੂੰ ਲੱਗਦਾ ਪੁਲਿਸ ਨੇ ਫੇਰ ਆਪਾਂ ਨੂੰ ਫੜ ਲੈਣਾ ਯਾਰ।
We need to move now. Yes, I see it.
ਹੁਣ ਦੱਸ ਕੀ ਕਰੀਏ? ਉਹ ਕਿੱਥੋਂ ਫੜ ਲੂ ਪੁਲਿਸ ਨੀ, ਤੇਰਾ ਯਾਰ ਪੁਰਾਣਾ ਪਾਪੀ ਆ। ਤੂੰ ਬਸ ਦੇਖੀ ਚੱਲ, ਬੈਠਾ ਰਹਿ ਬੰਤਿਆ, ਪਿੱਛੇ ਬੈਠਾ ਰਹਿ, ਦੇਖੀ ਚੱਲ। ਓਹੋ ਇਹ ਗਊ ਮਾਤਾ, ਉਹ ਸੱਚ ਇਹ ਮੇਰੇ ਸਾਲੇ ਦੀ ਕਿੱਥੋਂ ਆ ਗਈ ਵਿੱਚ?
Just leave it alone.
ਇਹ ਕਰਾਊ ਕੁੰਡਾ ਆਪਾਂ ਨੂੰ। ਹੋਰ ਕੋਈ ਫੜੇ ਨਾ ਫੜੇ, ਇਹਦੀ ਵਜ੍ਹਾ ਕਰਕੇ ਜ਼ਰੂਰ ਫੜੇ ਜਾਵਾਂ। ਉਹ ਤੋਦੀ ਉਹ ਨੂੰ ਆ ਕੀ ਹੋ ਗਿਆ ਯਾਰ, ਪੰਗਾ ਪੈ ਗਿਆ। ਓਏ ਹੋਏ ਹੋਏ, ਵਿੱਦਿਆ ਲੱਗ ਗਿਆ ਪੈਂਚਰ ਆਪਣੇ ਦਾ ਯਾਰ ਭਰਤਿਆ। ਲੈ ਪੁਲਿਸ ਵੀ ਪਹੁੰਚ ਗਈ ਐਡੀ ਸਪੀਡਾਂ ਤੇ। ਫਿਲਮਾਂ 'ਚ ਹਾਲੇ ਲੇਟ ਪਹੁੰਚਦੇ ਆ, ਇੱਥੇ ਮਿੰਟਾਂ 'ਚ ਪਹੁੰਚ ਗਏ। ਜਨਾਬ ਮੈਂ ਤੁਹਾਡਾ ਬੰਦਾ ਹੀ ਹਾਂ, ਤੁਸੀਂ ਬਸ ਜੇਬ ਗਰਮ ਕਰਦੇ ਰਹੇ ਹੋ ਮੇਰੀ। ਚੱਕ ਦਾਂਗੇ ਫੱਟੇ। ਹੁਣ ਮੈਂ ਤੁਹਾਨੂੰ ਫੜਨ ਨਹੀਂ ਬਲਕਿ ਭਜਾਉਣ 'ਚ ਮਦਦ ਕਰਨ ਆਇਆ।